ਕਰਾਂਗੇ ਟਾਂਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਕੰਡੀ ਕਨਾਲ ਨਹਿਰ ਦੇ ਵਿੱਚੋਂ ਪਾਣੀ ਲੀਕ ਹੋ ਰਿਹਾ ਹੈ। ਲੋਕਾਂ ਦੇ ਘਰਾਂ ਤੇ ਖੇਤਾਂ ਤੱਕ ਪਾਣੀ ਦਾਖਲ ਹੋ ਚੁੱਕਾ ਹੈ। ਕਈ ਲੋਕਾਂ ਦੇ ਘਰਾਂ ਦੇ ਵਿੱਚ ਤਰੇੜਾਂ ਵੀ ਪੈ ਗਈਆਂ ਨੇ। ਲੋਕਾਂ ਨੇ ਨਹਿਰੀ ਵਿਭਾਗ ਤੇ ਸਵਾਲ ਚੁੱਕੇ ਨੇ। ਨਹਿਰੀ ਵਿਭਾਗ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ, ਲੋਕਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਟਾਂਡਾ ਦੇ ਵਿੱਚ ਵੀ ਲੋਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ, ਜਿੱਥੇ ਕਿ ਕੰਡੀ ਕਨਾਲ ਨਹਿਰ ਦੇ ਵਿੱਚੋਂ ਪਾਣੀ ਲਗਾਤਾਰ ਲੀਕ ਹੋ ਰਿਹਾ ਹੈ ਤੇ ਲੋਕਾਂ ਦੇ ਘਰਾਂ ਤੇ ਖੇਤਾਂ ਦੇ ਵਿੱਚ ਪਾਣੀ ਲਗਾਤਾਰ ਦਾਖਲ ਹੋ ਰਿਹਾ ਹੈ। ਕਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਣ ਦੇ ਕਾਰਨ ਤਰੇੜਾਂ ਤੱਕ ਵੀ ਪੈ ਚੁੱਕੀਆਂ ਨੇ ਤੇ ਲੋਕਾਂ ਦੇ ਵੱਲੋਂ ਨਹਿਰੀ ਵਿਭਾਗ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੇ ਵੱਲੋਂ ਇਸ ਦੇ ਵਿਚਾਲੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਲਗਭਗ ਪਿਛਲੇ 5 ਸਾਲ ਤੋਂ ਬਣੇ ਹੋਏ ਆ। 2020 ਦੇ ਵਿੱਚ ਜਦੋਂ ਇਹ ਨਹਿਰ ਦਾ ਦੁਬਾਰਾ ਕੰਸਟਰਕਸ਼ਨ ਦਾ ਕੰਮ ਕੀਤਾ ਗਿਆ, ਇਹ ਉਸ ਤੋਂ ਬਾਅਦ ਹੀ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋ ਗਏ ਆ। ਤੇ ਪਿਛਲੇ 2-3 ਸਾਲ ਤੋਂ ਹੀ ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਹੈ। ਪਿਛਲੇ 26 ਅਪ੍ਰੈਲ ਨੂੰ ਅਸੀਂ ਇੱਕ ਧਰਨਾ ਵੀ ਲਗਾਇਆ ਸੀਗਾ ਤੇ ਉਸ ਦੇ ਵਿੱਚ ਮਾਣਯੋਗ ਐਮਐਲਏ ਕਰਮਵੀਰ ਸਿੰਘ ਘੁੰਮਣ ਸਿੰਘ ਜੀ ਵੀ ਆਏ ਸੀਗੇ ਤੇ ਐਸਡੀਓ ਸਾਹਿਬ ਕੰਡੀ ਕਨਾਲ ਡਿਪਾਰਟਮੈਂਟ, ਤੇ ਉਸ ਦੇ ਬਾਅਦ ਐਕਸੀਅਨ ਸਾਹਿਬ ਕੰਡੀ ਕਨਾਲ ਵਿਕਾਸ ਜੀ ਉਸ ਤੋਂ 2 ਦਿਨ ਬਾਅਦ ਇੱਥੇ ਮੌਕਾ ਦੇਖਣ ਆਏ। ਅਸੀਂ ਸਾਰਾ ਕੁਝ ਉਹਨਾਂ ਨੂੰ ਦੱਸਿਆ, ਮੌਕੇ ਵੀ ਦੱਸਿਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਹਾਲਾਤ ਇਹ ਹੈ ਜੀ, 4-5 ਪਿੰਡ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਗੋਇਵਾਲ ਹੈਗਾ, ਦੇਪਰ ਦਾ ਕੁਝ ਏਰੀਆ ਹੈਗਾ, ਥਲਕਾ ਜਿਹੜਾ ਨਹਿਰ ਤੇ ਥੱਲੇ ਵਸਨੀਕ ਹੈਗੇ ਆ, ਉਹਨਾਂ ਨੂੰ ਬਹੁਤ ਤਕਲੀਫ ਹੈ। ਨਾਰਨੌਲ ਹੈ, ਪੱਸੀ ਕਰੋੜਾ ਹੈ, ਤੇ ਜਿਹੜੇ ਪਿੰਡ ਹੈ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੈਗੇ ਆ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਮੌਕੇ ਦੀ ਫਿਲਹਾਲ ਕੀ ਸਥਿਤੀ ਹੈ, ਕੀ ਅਪਡੇਟ ਹੈ? ਜਿਸ ਤਰੀਕੇ ਨਾਲ ਨਹਿਰ ਦੇ ਵਿੱਚੋਂ ਪਾਣੀ ਲੀਕ ਹੋ ਰਿਹਾ, ਲੋਕਾਂ ਦੀ ਮੁਸ਼ਕਲ ਵਧ ਰਹੀ ਹੈ।
ਜੀ ਪਰਮਿੰਦਰ, ਇਹ ਮੈਂ ਦੱਸਣਾ ਚਾਹਾਂਗਾ ਕਿ ਇਹ ਪ੍ਰੋਬਲਮ ਜਿਹੜੀ ਹੈਗੀ ਹੈ, ਇਹ ਅੱਜ ਤੋਂ 5 ਸਾਲ ਪਹਿਲਾਂ ਦੀ ਆ ਰਹੀ ਹੈ ਲੋਕਾਂ ਨੂੰ, ਕਿਉਂਕਿ ਕੰਡੀ ਕਨਾਲ ਨਹਿਰ ਦਾ 4 ਸਾਲ ਪਹਿਲਾਂ ਕੰਮ ਕੰਪਲੀਟ ਕਰਵਾਇਆ ਸੀਗਾ। 4 ਸਾਲ ਪਹਿਲਾਂ ਇਹ ਕੰਡੀ ਕਨਾਲ ਨਹਿਰ ਦੁਬਾਰਾ ਪੂਰੀ ਨਵੀਂ ਬਣਾਈ ਗਈ ਹੈ। ਬਟ ਉਸ ਤੋਂ ਦੌਰਾਨ ਜੇ ਆਪਾਂ ਗੱਲ ਕਰੀਏ ਕਿ ਨਹਿਰ ਦਾ ਕੁਝ ਹਿੱਸਾ ਜਿਹੜਾ ਹੈ ਉਹ ਅੰਡਰਗਰਾਉਂਡ ਲੀਕੇਜ ਹੁੰਦਾ ਹੈ ਔਰ ਉਸ ਦੇ ਦੌਰਾਨ ਜਿਹੜਾ ਆ ਦਰਜਨ ਤੋਂ ਵੱਧ ਪਿੰਡ ਜਿਹੜੇ ਆ ਇਸ ਨਾਲ ਪ੍ਰਭਾਵਿਤ ਹੋ ਰਹੇ ਆ, ਕਿਉਂਕਿ ਪਾਣੀ ਲੀਕ ਹੋ ਕੇ ਲੋਕਾਂ ਦੇ ਘਰਾਂ ਦੇ ਅੰਦਰ ਨਿਕਲ ਰਿਹਾ ਹੈ ਔਰ ਇੱਥੋਂ ਤੱਕ ਹੀ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਲੋਕ ਕਹਿ ਰਹੇ ਕਿ ਨਾ ਅਸੀਂ ਆਪਣੇ ਖੇਤਾਂ ਵਿੱਚ ਕੋਈ ਫਸਲ ਉਪਜਾ ਸਕਦੇ ਹਾਂ ਤੇ ਨਾ ਹੀ ਅਸੀਂ ਆਪਣੇ ਘਰਾਂ ਵਿੱਚ ਰਹਿ ਸਕਦੇ ਹਾਂ, ਕਿਉਂਕਿ ਲੀਕੇਜ ਕਰਕੇ ਘਰਾਂ 'ਚ ਵੱਡੀਆਂ ਵੱਡੀਆਂ ਦਰਾੜਾਂ ਪੈ ਚੁੱਕੀਆਂ, ਘਰਾਂ ਦੀਆਂ ਨੀਹਾਂ ਜਿਹੜੀਆਂ ਉਹ ਹਰ ਵੇਲੇ ਪਾਣੀ ਵਿੱਚ ਡੁੱਬੀਆਂ ਰਹਿੰਦੀਆਂ। ਇਸ ਕਰਕੇ ਜਿਹੜੀ ਲੋਕਾਂ ਨੂੰ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਕਿ ਇਹ ਫੇਸ ਕਰ ਰਹੇ ਹੈ ਜੀ।
ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਟਾਂਡਾ ਦੇ ਵਿੱਚ ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਕਾਰਨ ਬਣ ਰਿਹਾ ਹੈ ਨਹਿਰ ਦੇ ਵਿੱਚ ਲੀਕ ਹੋ ਰਿਹਾ ਪਾਣੀ। ਦਰਅਸਲ ਕੰਡੀ ਕਨਾਲ ਨਹਿਰ ਦੇ ਵਿੱਚ ਪਾਣੀ ਲਗਾਤਾਰ ਲੀਕ ਹੋ ਰਿਹਾ ਤੇ ਲੋਕਾਂ ਦੇ ਘਰਾਂ ਤੇ ਖੇਤਾਂ ਤੱਕ ਪਾਣੀ ਦਾਖਲ ਹੋ ਚੁੱਕਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਆਪ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਸੁਨੀਲ ਜਾਖੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਸਰਕਾਰ ਸਿਰਫ ਮਾਹੌਲ ਬਣਾਉਣ ਦੇ ਲਈ ਕੰਮ ਕਰ ਰਹੀ ਹੈ। ਬੀਜੇਪੀ ਜੁਆਇਨ ਕਰਨ ਕਰਕੇ ਰੇਡ ਹੋਈ ਹੈ। ਬੀਜੇਪੀ ਦੇ ਵਿੱਚ ਆਉਣ ਕਰਕੇ ਰਣਜੀਤ ਗਿੱਲ ਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ, ਜੋ ਕਿ ਸੁਨੀਲ ਜਾਖੜ ਨੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਂਦੇ ਨੇ, ਕਿਸੇ ਦੀ ਆਪਣੀ ਮਰਜ਼ੀ ਕਿਸ ਪਾਰਟੀ ਦੇ ਵਿੱਚ ਜਾਣਾ ਹੈ। ਲੈਂਡ ਪੂਲਿੰਗ ਮਾਮਲੇ ਕਰਕੇ ਰਣਜੀਤ ਗਿੱਲ ਤੇ ਰੇਡ ਹੋਈ ਹੈ। ਨਾਲ ਹੀ ਲੈਂਡ ਪੂਲਿੰਗ ਸਕੀਮ ਦੇ ਨਾਲ ਵੀ ਇਸ ਪੂਰੀ ਰੇਡ ਨੂੰ, ਵਿਜੀਲੈਂਸ ਦੇ ਐਕਸ਼ਨ ਨੂੰ ਸੁਨੀਲ ਜਾਖੜ ਦੇ ਵੱਲੋਂ ਜੋੜਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮੋਹਾਲੀ ਖਰੜ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਰਣਜੀਤ ਗਿੱਲ ਦੇ ਕੋਲ ਹੈ। ਲੈਂਡ ਪੂਲਿੰਗ ਜ਼ਮੀਨ ਸਭ ਤੋਂ ਜ਼ਿਆਦਾ ਰਣਜੀਤ ਗਿੱਲ ਦੇ ਕੋਲ ਹੈ। ਸਰਕਾਰ ਰੇਡ ਕਰਵਾ ਕੇ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰ ਰਹੀ ਹੈ। ਉੱਥੇ ਸੁਨੀਲ ਜਾਖੜ ਨੇ ਕਿਹਾ ਕਿ ਰਾਜਨੀਤਿਕ ਸਾਜ਼ਿਸ਼ ਦੇ ਤਹਿਤ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਮਾਨ ਜੀ, ਸਲਮਾਨ ਖਾਨ ਦੇ ਘਰ ਦੇ ਬੰਬਈ ਦੇ ਅੰਦਰ ਮੋਟਰਸਾਈਕਲ ਤੇ ਸਵਾਰ ਜਾ ਕੇ ਦੋ ਚਾਰ ਫਾਇਰ ਕੱਢ ਦਿੰਦੇ ਹੈ, ਉਹਦਾ ਮਕਸਦ ਕੀ ਹੈ? ਇਹ ਜਿਹੀ ਗੱਲ ਤਾਂ ਨਹੀਂ ਵੀ ਜਿਨ੍ਹਾਂ ਨੇ ਉਹ ਮੁੰਡੇ ਭੇਜੇ ਹੈ ਪੈਸੇ ਦੇ ਕੇ, ਵੀ ਉਹਨਾਂ ਨੂੰ ਪਤਾ ਹੈ ਵੀ ਇੱਥੋਂ ਸਲਮਾਨ ਖਾਨ ਦੇ ਗੋਲੀ ਲੱਗਣੀ ਨਹੀਂ, ਫੇਰ ਵੀ ਦੋ ਚਾਰ ਫਾਇਰ ਉੱਥੇ ਕਰਕੇ ਲੰਘ ਜਾਂਦੇ। ਬਾਅਦ ਚ ਪੂਰੇ ਹਿੰਦੁਸਤਾਨ 'ਚ ਲੱਲਾ ਲਾਲਾ ਹੋਈ ਪਈ ਰਹਿੰਦੀ ਹੈ ਵੀ ਸਲਮਾਨ ਖਾਨ ਦੇ ਉੱਤੇ ਹਮਲਾ ਹੋਇਆ, ਫਲਾਣੇ ਗੈਂਗਸਟਰ ਨੇ ਕੀਤਾ, ਇਹਨੇ ਕੀਤਾ। ਜੇ ਮੇਰਾ ਪੰਜਾਬ ਦੇ ਜਨਤਾ ਨੂੰ ਵੀ ਥੋੜਾ ਵੀ ਇਹਦੇ ਤੇ ਗੌਰ ਕਰਨ ਸਭ, ਇਹਦਾ ਪਰਪਸ ਹੈ, ਬੇਸਿਕ ਥਿਊਰੀ ਜਿਹੜੀ ਹੈ terrorism the, the aim of terrorism is to terrorize, ਆਤੰਕ ਫੈਲਾਣਾ ਹੈ, ਨਾ ਕਿ ਉਹਨਾਂ ਨੇ ਕਿੰਨੇ ਬੰਦੇ ਮਾਰਤੇ ਕਿੰਨੇ ਨਹੀਂ। ਆਤੰਕ ਫੈਲਾਣਾ ਜਿਹੜਾ ਸਭ ਤੋਂ ਵੱਡਾ ਜ਼ਰੂਰੀ ਹੈ ਸਰ। ਉਹ ਆਤੰਕ ਫੈਲਾ ਦਿੰਦੇ ਹੈ, ਲਾ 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 ਹੋ ਗਈ ਸਾਰੇ ਹਿੰਦੁਸਤਾਨ 'ਚ ਵੀ ਲਾਰੈਂਸ ਨੇ ਜੇਲ੍ਹ 'ਚ ਬੈਠੇ ਆ, ਦੇਖੋ ਜੀ ਸਲਮਾਨ ਖਾਨ ਦੇ ਮਗਰ ਪਿਆ ਤੇ ਪੁਲਿਸ ਨੂੰ ਭਾਜੜਾਂ ਪਈਆਂ ਫਿਰਦੀਆਂ। ਪਰਪਸ ਕੀ ਹੈ? ਵੀ ਸਾਰੇ ਹਿੰਦੁਸਤਾਨ 'ਚ ਪਤਾ ਹੋ ਗਿਆ ਵੀ ਇਸ ਤੋਂ ਡਰ ਕੇ ਰਹੋ। ਭਗਵੰਤ ਮਾਨ ਜੀ ਦੇ ਦੇਣ ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆਹ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ ਡਰਾ ਕੇ, is it not against democracy? ਕਿਸੇ ਬੰਦੇ ਨੇ ਫੈਸਲਾ ਕਰ ਲਿਆ ਮੈਂ ਬੀਜੇਪੀ ਜੁਆਇਨ ਕਰਨੀ ਹੈ, ਉਹਦੀ political is a political personality ਹੈ। ਉਹ ਪਹਿਲਾਂ ਅਕਾਲੀ ਦਲ 'ਚ ਸੀਗਾ, ਉੱਥੇ ਨਹੀਂ ਉਹਨਾਂ ਨੂੰ ਲੱਗਿਆ ਵੀ ਇਹ ਆਪਸ 'ਚ ਲੜੀ ਜਾਂਦੇ ਆ ਤੇ ਅਸੀਂ ਕਿਸੇ ਹੋਰ ਪਾਸੇ ਜਾ ਵੜੀਏ, ਤੇ ਉਹਦੀ ਮਰਜ਼ੀ ਦੇ ਖਿਲਾਫ ਪਤਾ ਨਹੀਂ ਇਹਨਾਂ ਨੂੰ ਕੀ ਚੋਗਾ ਪਾ ਜਾਣਾ, I don't know, ਵੀ ਆਹ ਸੀਟ ਖਾਲੀ ਹੋ ਜੂਗੀ, ਤੁਹਾਨੂੰ ਸੀਟ ਇੱਥੇ ਲੜਾ ਦਿਆਂਗੇ ਜੀ, ਇਹ ਕਰਾ ਦਿਆਂਗੇ। ਨਹੀਂ ਗੱਲ ਬਣੀ, ਉਹਨਾਂ ਨੇ ਇੱਧਰਲੇ ਪਾਸੇ ਆ ਗਏ। ਉਹਨਾਂ ਦੇਖ ਲਿਆ ਪੰਜਾਬ ਦੇ ਅੰਦਰ ਤਾਂ ਚੜ੍ਹਤ ਬੀਜੇਪੀ ਦੀ ਹੋ ਰਹੀ ਹੈ, ਇੱਧਰਲੇ ਪਾਸੇ ਆ ਗਏ ਸਭ। ਉਹਨਾਂ ਦੀ ਆਪਣੀ ਸੂਝ-ਬੂਝ ਹੈ ਜਿਹਨੂੰ ਲੈ ਕੇ ਉਹਨਾਂ ਨੇ ਫੈਸਲਾ ਕੋਈ ਲਿਆ ਤੇ ਉਹਦੇ ਉੱਤੇ ਜਾ ਕੇ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਰੇਡ ਨੂੰ ਲੈ ਕੇ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜੋ ਕਰਨਗੇ ਉਹ ਭਰਨਗੇ, ਕਾਨੂੰਨ ਆਪਣਾ ਕੰਮ ਕਰ ਰਿਹਾ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਵਿਜੀਲੈਂਸ ਰੇਡ ਜਿਹੜੀ ਉਹਦੇ ਬਾਰੇ, ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ ਜੀ।
ਇੱਕ ਰਣਜੀਤ ਗਿੱਲ ਦਾ ਵਿਜੀਲੈਂਸ ਦੀ ਰੇਡ ਹੋਈ ਹੈ।
ਵਿਜੀਲੈਂਸ ਰੇਡ ਜਿਹੜੀ ਉਹਦੇ ਬਾਰੇ, ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉਂ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਗਲ ਕਟੇਨ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ।
ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਕਿਹਾ ਕਿ ਸੁਖਜਿੰਦਰ ਰੰਧਾਵਾ ਦੇ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕ ਸੀ, ਇਹ ਗੱਲ ਸਾਹਮਣੇ ਆਈ ਸੀ। ਤਾਂ ਉਧਰ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਖੜ ਤੇ ਪਲਟਵਾਰ ਕੀਤਾ ਹੈ ਕਿ ਜਦੋਂ ਜਾਖੜ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਕਿਉਂ ਨਹੀਂ ਰੰਧਾਵਾ ਤੇ ਸਵਾਲ ਚੁੱਕੇ ਗਏ।
ਬੜੇ ਮੈਂ ਉਹਨਾਂ ਨੂੰ, ਕੈਪਟਨ ਸਾਹਿਬ ਨੂੰ ਅੱਜ ਜਾਣਦੇ ਨੂੰ 23 ਸਾਲ ਹੋ ਗਏ ਸਭ। ਪਹਿਲੀ ਦਫਾ ਮੇਰੀ ਮੁਲਾਕਾਤ 2002 1 ਚ ਹੋਈ, 24 ਸਾਲ ਹੋ ਗਏ। ਉਹਨਾਂ ਨੇ ਕਿਹਾ, ਤੁਸੀਂ ਸਾਰੇ ਬੈਠੇ ਮੇਰੀ ਪਿੱਠ ਦੇ ਪਿੱਛੇ ਬੁੜਬੁੜ ਕਰਦੇ ਰਹਿੰਦੇ ਹੋ, ਤੁਹਾਡੀ 'ਚ ਹਿੰਮਤ ਹੈ ਮੇਰੇ ਨਾਲ ਜਿਹੜੀ ਆ ਗੱਲ ਹੈ ਕਹਿ ਰਹੇ ਵੀ ਤੂੰ ਮੇਰੇ ਸਾਹਮਣੇ ਗੱਲ ਕਰੋ। ਸਾਰਿਆਂ ਨੇ ਚੁੱਪ ਕੇ ਬੋਲਿਆ ਕੋਈ ਵੀ ਨਹੀਂ। ਮੈਂ ਹੀ ਕਿਹਾ ਜੀ, ਤੁਸੀਂ ਇਸ ਤਰ੍ਹਾਂ ਆਪਣੇ ਕੁਲੀਗ ਨਾਲ ਗੱਲ ਕਰਦੇ ਠੀਕ ਨਹੀਂ ਲੱਗਦਾ ਮੈਨੂੰ, ਤੇ ਤੁਸੀਂ ਜੋ ਵੀ ਹੈ, that's a separate issue. ਤੇ ਜਿਨ੍ਹਾਂ ਦਾ ਤੁਸੀਂ ਪੁੱਛ ਰਹੇ ਹੋ, ਉਹਨਾਂ ਨੇ ਉਹ ਜਦੋਂ ਸਟੇਟਮੈਂਟ ਪੜ੍ਹੀ ਵੀ ਇਹ ਕਿਸ ਨੇ ਬੋਲਾ ਹੈ, ਤੇ ਉਦੋਂ ਰੰਧਾਵਾ ਸਾਹਿਬ ਖੜੇ ਹੋ ਗਏ ਤੇ ਕਹਿਣ ਲੱਗੇ, ਜੀ ਤਾਂ ਮੈਂ ਕਿਹਾ ਸੀਗਾ। ਕਿਉਂ? ਨਹੀਂ ਜੀ, ਨਹੀਂ ਜੀ। ਕਿਆ ਨਹੀਂ ਜੀ, ਨਹੀਂ ਜੀ? ਕਹਿੰਦਾ, ਮੇਰੇ ਮੰਤਰੀ ਹੁੰਦੇ ਹੋਏ ਤੁਸੀਂ ਮੇਰੇ ਤੇ ਇਨਕੁਆਇਰੀ ਖੋਲ ਰੱਖੀ ਹੈ, ਇਸ ਕਰਕੇ ਮੈਂ ਨਾਰਾਜ਼ ਸੀਗਾ। ਤੇ ਉਸ ਟਾਈਮ ਦੇ ਡੀਜੀਪੀ ਬੈਠੇ ਸੀ ਉਸ ਮੀਟਿੰਗ 'ਚ, ਤੇ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਪੁੱਛਿਆ, ਕਿਉਂ ਦਿਨਕਰ ਜੀ, ਕੌਣ ਸੀ ਇਨਕੁਆਇਰੀ ਖੋਲ ਰੱਖੀ ਹੈ ਇਸਕੀ? ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਇਆ ਉਸ ਇਨਵੈਸਟੀਗੇਸ਼ਨ ਦਾ, ਕਿਵੇਂ ਹੈ, ਬਾਅਦ 'ਚ ਜੋ ਕੁਝ ਵੀ ਉਹ ਇੱਕ ਹੋਰ ਕਿੱਸਾ ਸਾਹਿਬ, ਉਹਦੇ ਵਾਸਤੇ ਬਹੁਤ ਸਾਰੇ ਲੋਕ ਉਸ ਮੀਟਿੰਗ 'ਚ ਸਾਰੇ ਮੰਤਰੀ ਬੈਠੇ ਸੀਗੇ ਸਾਹਿਬ। ਮੈਂ ਜਿਨ੍ਹਾਂ ਦੇ ਨਾਮ ਲੈ ਰਿਹਾ, ਇਕੱਲਾ ਸੁਨੀਲ ਜਾਖੜ ਨਹੀਂ ਕਹਿ ਰਿਹਾ। ਉਹ ਦੇਖੋ ਸਾਹਿਬ, ਬਹੁਤ ਸਾਰੀਆਂ ਇਨਵੈਸਟੀਗੇਸ਼ਨ ਦਬੀਆਂ ਸਾਹਿਬ, ਉਹ ਤਾਂ ਲਿੰਕ ਹੀ ਸੀਗੇ, ਇੱਥੇ ਬੰਦੇ ਮਾਰਤੇ।
ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਨਹੀਂ ਲਾਏ ਨਾ ਜੀ ਉਹਨਾਂ ਨੇ ਅਪਰੋਚ। ਉਹਨਾਂ ਨੂੰ ਕਹੋ ਤੁਹਾਡਾ ਜਿਹੜਾ ਹੈਗਾ ਨਾ ਲੇਟੈਂਟ ਪੀਰੀਅਡ ਬਹੁਤ ਜ਼ਿਆਦਾ। ਤੁਸੀਂ ਕਾਂਗਰਸ ਦੇ ਪ੍ਰਧਾਨ ਸੀ, ਜੇ ਤੁਹਾਨੂੰ ਪਤਾ ਸੀ ਕਿ ਤੁਹਾਡਾ ਇੱਕ ਮਿਨਿਸਟਰ ਜਿਹਨੂੰ ਤੁਸੀਂ ਬਾਅਦ ਵਿੱਚ ਉਪ ਮੁੱਖ ਮੰਤਰੀ ਬਣਾਇਆ ਤੇ he is a threat to national security, ਤਾਂ ਉਦੋਂ ਜਾਖੜ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਨੰਬਰ 1। ਨੰਬਰ 2, ਉਹ ਦੇਰ ਆਏ ਦਰੁਸਤ ਆਏ। ਜਿੰਨੇ ਕ੍ਰਿਮੀਨਲ ਆ ਉਹ ਰਾਤ ਨੂੰ ਭੱਜ ਕੇ ਜਾਖੜ ਜੀ ਨੂੰ ਛੱਡ ਕੇ ਉਹ ਕਿਸੇ ਹੋਰ ਬੰਦੇ ਤੋਂ ਜਾ ਕੇ ਲਾਗਲੇ ਸੂਬੇ ਦੇ ਮੁੱਖ ਮੰਤਰੀ ਕੋਲ ਜੁਆਇਨ ਕਰ ਰਹੇ ਆ, ਤੇ ਜਿਹੜਾ ਸੂਬੇ ਦਾ ਪ੍ਰਧਾਨ ਹੈ ਉਹ ਕਿੱਥੇ ਸੀ ਉਹ? ਸੋ ਬਹੁਤ ਸਾਰੇ ਸਵਾਲ ਹੈ। ਮੈਂ ਜਾਖੜ ਸਾਹਿਬ ਦੀ ਜਿਹੜੇ ਸੀਗੇ ਨਾ, ਉਹਨਾਂ ਦਾ ਬੜਾ ਅੱਛਾ ਇੱਕ ਰੈਪੂਟੇਸ਼ਨ ਸੀਗਾ, ਉਹਨਾਂ ਦੀ ਇੱਕ ਫੈਮਿਲੀ ਹਿਸਟਰੀ ਸੀ ਔਰ ਉਹਨਾਂ ਨੇ ਸਾਰੀ ਉਮਰ ਬੀਜੇਪੀ ਨੂੰ ਕ੍ਰਿਟਿਸਾਈਜ਼ ਕੀਤਾ ਤੇ ਅਲਟੀਮੇਟਲੀ ਅਨਫੋਰਚੂਨੇਟਲੀ ਉਹ ਜਿੱਥੇ ਜਿਹਦੇ ਵਿੱਚ ਕਮਲ ਫੁੱਲਦਾ ਉੱਥੇ ਪਹੁੰਚ ਗਏ।
ਰੁਖ ਕਰਾਂਗੇ ਅਗਲੀ ਖਬਰ ਦਾ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਸਵਾਲ ਚੁੱਕੇ ਨੇ। ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ ਉਹਨਾਂ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾ ਦਿੱਤਾ ਹੈ। ਇੰਸਟੀਚਿਊਟ ਵੱਲ ਸਰਕਾਰ ਨੇ ਧਿਆਨ ਨਹੀਂ ਦਿੱਤਾ। 42 ਏਕੜ ਦੇ ਵਿੱਚ ਇਹ ਇੰਸਟੀਚਿਊਟ ਬਣਨਾ ਸੀ। ਸਾਡੀ ਸਰਕਾਰ ਨੇ 500 ਕਰੋੜ ਦਾ ਇਹ ਪ੍ਰੋਜੈਕਟ ਲਿਆਂਦਾ ਸੀ, ਜੋ ਕਿ ਚਰਨਜੀਤ ਚੰਨੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ ਦਰਅਸਲ ਸਰਕਾਰ ਤੇ ਸਵਾਲ ਚੁੱਕਦਿਆਂ ਕਿਹਾ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾ ਦਿੱਤਾ, ਇੰਸਟੀਚਿਊਟ ਵੱਲ ਸਰਕਾਰ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ।
ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ। ਮੈਂ ਕੈਨੇਡਾ ਜਾ ਕੇ ਆਇਆ, ਯੂਕੇ 'ਚ ਗਿਆ, USA 'ਚ ਗਿਆ, ਟੀਮਾਂ ਲੈ ਕੇ ਗਿਆ, ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋਵੇਗੀ, ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ। ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ, ਯੂਕੇ ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ, ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਵਾਸਤਾ ਪਾਉਂਦਾ ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ, ਜੋ ਮਰਜ਼ੀ ਕਰੋ, ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕਿਆ ਬੈਰ।
ਜ਼ਿਕਰਯੋਗ ਹੈ ਕਿ ਸ਼ਨੀਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਚਮਕੌਰ ਸਾਹਿਬ ਪਹੁੰਚੇ ਸੀ, ਜਿੱਥੇ ਕਿ ਉਹਨਾਂ ਪਿਛਲੀ ਕਾਂਗਰਸ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਇਹ ਵੋਟਾਂ ਵੇਲੇ ਸ਼ੁਰੂ ਹੋਈ ਸੀ। ਇਸ ਇਮਾਰਤ ਸਮੇਤ ਬਾਕੀ ਇਮਾਰਤਾਂ ਦਾ ਕੰਮ ਵੀ ਪੂਰਾ ਕਰਵਾਇਆ ਜਾਵੇਗਾ।
ਸੀਐਮ ਸਾਹਿਬ, ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ, ਉਹਦੇ ਪਰ ਕਰੋੜਾਂ ਰੁਪਏ ਲੱਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ, ਉਹ ਕਿਉਂ ਨਹੀਂ ਸ਼ੁਰੂ ਹੋ ਰਹੀ ਜੀ?
ਯੂਨੀਵਰਸਿਟੀ ਸ਼ੁਰੂ, ਖੰਡਰ ਬਣੀ ਹੋਈ ਯੂਨੀਵਰਸਿਟੀ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਨਹੀਂ ਨਹੀਂ, ਉਸ ਤੋਂ ਪਹਿਲਾਂ ਦੀ ਸ਼ੁਰੂ ਹੋਈ ਵੀ ਹੈ ਜੀ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਦੀ ਸ਼ੁਰੂ, ਪਿਛਲੀ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਵੀ ਹੈ, ਕਰੋੜਾਂ ਰੁਪਏ ਉੱਥੇ ਲੱਗ ਚੁੱਕਿਆ।
ਉੱਥੇ ਘੱਟੋ ਘੱਟ ਕਈ ਕਰੋੜ ਰੁਪਏ ਲੱਗ ਚੁੱਕਿਆ ਹੈ, ਬਿਲਡਿੰਗਾਂ ਤਿਆਰ ਨੇ, ਖੰਡਰ ਬਣ ਰਹੀਆਂ ਜੀ ਉਹ।
ਬਹੁਤ ਜਗ੍ਹਾ ਤੇ ਇਦਾਂ ਹੋਇਆ ਜੀ, ਬਹੁਤ ਜਗ੍ਹਾ ਤੇ।
ਅੱਛਾ ਜੀ।
ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਾਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਗਏ ਬਿਲਡਿੰਗਾਂ, ਅਸੀਂ ਲਈਆਂ ਵਾਪਸ, ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ। ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ, ਹਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਡਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ, ਸਕਿੱਲ ਦੇ ਵਿੱਚ ਅਸੀਂ।
ਹਾਂਜੀ।